ਸਟਰੀਟ ਲਾਈਟਾਂ ਲਾਈਆਂ ਏ, ਉਹਦੇ ਸੰਬੰਧ ਵਿੱਚ ਰੱਖੀ ਜੀ ਅੱਜ ਇਹ।
ਅੱਛਾ, ਕਿੰਨੇ ਕੁ ਸਟਰੀਟ ਲਾਈਟਾਂ ਲੱਗੀਆਂ ਜੀ?
ਸਾਡੇ ਤਕਰੀਬਨ ਇਹ 20 ਦੇ ਕਰੀਬ ਲੱਗ ਗਈਆਂ ਜੀ ਅੱਜ।
ਅੱਛਾ ਜੀ। ਜਿਹੜਾ ਇਹ ਸੇਵਾ ਹੋਈ ਹੈ, ਤੁਸੀਂ ਐਡਾ ਉਪਰਾਲਾ ਕੀਤਾ ਵਧੀਆ, ਤੇ ਇਹਦਾ ਸਹਿਯੋਗ ਕਿੱਥੋਂ ਆਇਆ ਤੁਹਾਨੂੰ?
ਸਹਿਯੋਗ ਤਾਂ ਜੀ ਪਿੰਡ ਦੇ ਜਿਹੜੇ NRI ਆ ਸਾਡੇ, ਪਹਿਲਾਂ ਉਹਨਾਂ ਨਾਲ ਗੱਲਬਾਤ ਕੀਤੀ ਸੀ।
ਹਾਂਜੀ। ਜੀ।
ਉਹਨਾਂ ਨੂੰ ਦੱਸਿਆ ਵੀ ਅਸੀਂ ਇਹ ਕੰਮ ਕਰਾਉਣਾ ਚਾਹੁੰਦੇ। ਅਤੇ ਸਾਡੇ ਪਿੰਡ ਬਾਹਰ ਗਏ ਹੋਏ ਮੁੰਡਾ ਇੱਕ ਮੇਜਰ ਕੈਨੇਡਾ ਏ, ਬੰਟੂ ਕੈਨੇਡਾ, ਲਾਲੀ ਮੁੰਡਾ ਨਿਊਜ਼ੀਲੈਂਡ, ਗੁਰਕੀਰਤ ਹੈ ਮੇਰਾ ਛੋਟਾ ਭਰਾ ਬਹਿਰੀਨ ਤੋਂ।
ਜੀ।
ਅਤੇ ਇਹਨਾਂ ਨੇ ਪੈਸੇ ਭੇਜੇ ਫਿਰ ਕੰਮ ਖਾਤਰ।
ਜੀ।
ਕੁਛ ਪੈਸੇ ਪੰਚਾਇਤ ਨੇ ਆਪਣੇ ਪੱਲਿਓਂ ਲਾਏ ਅਤੇ ਫਿਰ ਇਹ ਸਾਰੀਆਂ ਲਾਈਆਂ।
ਜੀ ਜੀ। ਕਿੰਨਾ ਕੁ ਖਰਚਾ ਆ ਗਿਆ ਇਹਦੇ ਉੱਪਰ?
ਇਹਨਾਂ 'ਤੇ ਮੇਰੇ ਹਿਸਾਬ ਨਾਲ 180 ਦੇ ਕਰੀਬ ਜਾ ਰਿਹਾ ਖਰਚਾ।
ਜਾ ਰਿਹਾ।
ਹਾਂਜੀ, 100 ਵਾਟ ਦੀ ਲਾਈਟ ਲੱਗੀ ਹੈ।
ਜੀ ਜੀ।
ਚਾਨਣਾ ਪ੍ਰੋਪਰ ਵਧੀਆ ਇਹਦਾ।
ਜੀ ਜੀ। ਤੇ ਇਹ ਜਿਹੜਾ ਥਾਟ ਹੈ, ਇਹ ਜਿਹੜਾ ਤੁਹਾਨੂੰ ਸੋਚਣੀ ਹੈ, ਕਿੱਥੋਂ ਆਈ ਹੈ?
ਇਹ ਚਲੋ ਜਦ ਬਚਪਨ ਵਿੱਚ ਲੰਘੇ ਕਰਦੇ ਤੇ ਨਾ ਉਰੇ ਨੂੰ, ਹਨੇਰਾ ਬਹੁਤ ਹੁੰਦਾ ਤਾ, ਡਰ ਲੱਗੇ ਕਰਦਾ ਸਾਨੂੰ।
ਜੀ। ਜੀ।
ਜਦੋਂ ਤੋਂ ਮਨ 'ਚ ਖਿਆਲ ਆਈ ਜਾਂਦਾ ਤਾ ਵੀ ਇਹ ਕੰਮ ਕਦੇ ਨਾ ਕਦੇ ਕਰੀਏ। ਰੱਬ ਨੇ ਚਾਹਿਆ ਚਲੋ ਹੋਇਆ ਤਾਂ ਦੇਰ ਨਾਲ ਹੈ, ਪਰ ਵਧੀਆ ਹੋਇਆ ਕੰਮ ਇਹ।
ਜੀ ਜੀ। ਤੁਸੀਂ ਪਾਵਰ ਦੇ ਵਿੱਚ ਹੈ ਹੁਣ, ਭਾਵੇਂ ਕਿ ਸਰਪੰਚੀ ਇੱਕ ਲੀਡਰੀ ਹੁੰਦੀ ਹੈ, ਲੀਡਰ ਦਾ ਕਿੰਨਾ ਕੁ ਸਹਿਯੋਗ ਹੁੰਦਾ ਹੈ ਕਿਸੇ ਪਿੰਡ ਨੂੰ ਇਸ ਤਰ੍ਹਾਂ ਦੇ ਵਧੀਆ ਉਪਰਾਲੇ ਕਰਨ ਦੇ? ਉਹਨਾਂ ਦਾ ਕੋਈ ਸਹਿਯੋਗ ਹੈ ਤੁਹਾਨੂੰ?
ਨਹੀਂ ਜੀ, ਲੀਡਰ ਦਾ ਨਹੀਂ ਹਾਲੇ ਕਿਸੇ ਦਾ ਵੀ ਸਹਿਯੋਗ ਨਹੀਂ ਐਡਾ।
ਜੀ ਜੀ।
ਹਾਂਜੀ।
ਤੇ ਉਹਨਾਂ ਨੇ ਕੋਈ ਵਧਾਈ ਵਧੂਈ ਵੀ ਨਹੀਂ ਦਿੱਤੀ ਤੁਹਾਨੂੰ?
ਨਹੀਂ, ਹਾਲੇ ਕਿਸੇ ਦਾ ਕੋਈ ਉਹ ਨਹੀਂ ਆਇਆ।
ਅੱਛਾ ਜੀ।
ਵੋਟਾਂ ਦੇ ਨੇੜੇ ਜਾ ਕੇ ਦੇਣਗੇ ਸਾਰੀ ਵਧਾਈਆਂ ਤਾਂ।
ਜੀ ਜੀ।
ਜੀ।
ਹੁਣ ਹਾਲੇ ਤੁਹਾਨੂੰ ਕੋਈ ਪੁੱਛਦਾ ਨਹੀਂ ਹੈਗਾ?
ਨਹੀਂ ਜੀ ਨਹੀਂ, ਵੈਸੇ ਕੰਮ ਚੱਲ ਰਿਹਾ ਮਨਰੇਗਾ ਦੇ ਨਹੀਂ ਚੱਲ ਰਿਹਾ ਸਾਡਾ ਗਰਾਊਂਡ।
ਹਾਂ ਹਾਂ।
80% ਕੁ ਤਾਂ ਤਿਆਰ ਹੋਇਆ ਵਾ ਜੀ।
ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ ਵੀ ਅਸੀਂ ਰੰਗਲਾ ਪੰਜਾਬ ਬਣਾਉਣਾ ਏ, ਤੇ ਉਹਨਾਂ ਨੇ ਰੰਗਲੇ ਪੰਜਾਬ ਬਣਾਉਣ ਵਾਸਤੇ ਕੋਈ ਸਹਿਯੋਗ ਤੁਹਾਨੂੰ ਕੋਈ ਵੀ ਨਹੀਂ ਦਿੱਤਾ ਹੈਗਾ?
ਨਹੀਂ, ਰੰਗਲਾ ਤਾਂ ਹੁਣ ਅਸੀਂ ਸਾਡਾ ਪਿੰਡ ਹੀ ਬਣਾ ਰਿਹਾ ਆਪਣੇ ਪਿੰਡ ਨੂੰ ਰੰਗਲਾ।
ਜੀ।
ਹਾਂਜੀ, ਪਿੰਡ ਸਾਡਾ ਯੂਥ ਲੱਗਿਆ ਹੋਇਆ ਨਾਲ ਸਾਡੇ।
ਹਾਂਜੀ।
ਅਸੀਂ 20 ਦੇ ਕਰੀਬ ਮੁੰਡਿਆਂ ਨੇ ਰਲ ਕੇ ਇਹ ਉਪਰਾਲਾ ਕਰਕੇ ਲਾਇਆ ਲਾਈਟਾਂ।
ਹੂੰ ਹੂੰ।
ਜੇ ਅਸੀਂ ਚਾਹੁੰਦੇ ਤਾਂ 35,000 ਜਾਂ 40,000 ਦੇ ਕਰੀਬ ਅਸੀਂ ਲੇਬਰ ਬਚਾ ਗਏ।
ਜੀ।
ਮੁੰਡੇ ਸਾਰੇ ਇਹਨਾਂ ਨੇ ਤਾਰਾਂ ਆਪ ਨਾਲ ਲਾਈਆਂ, ਇਲੈਕਟ੍ਰੀਸ਼ਨ ਖੜ੍ਹਾ ਮੁੰਡਾ ਇਹ, ਇਹਨੇ ਸਾਰਾ ਕੰਮ ਫਰੀ ਕੀਤਾ ਇਹਨਾਂ ਮੁੰਡੇ ਨੇ।
ਜੀ। ਜੀ ਜੀ। ਇੱਕ ਪਾਸੇ ਆਪਾਂ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਹਾਂ ਸਮਾਜ ਸੇਵਾ ਵਾਸਤੇ, ਤੇ ਦੂਜੇ ਪਾਸੇ ਜਿਹੜੇ ਮੌਜੂਦਾ ਲੀਡਰ ਅੱਗੇ ਆ ਰਹੇ ਨੇ, ਉਹ ਪਿੰਡਾਂ ਦੇ ਵਿੱਚ ਸੜਕਾਂ ਬਣਾ ਰਹੇ ਨੇ, ਆਪਣੇ ਪੱਲਿਓਂ ਪੈਸੇ ਖਰਚ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਤਾਂ ਇਹ ਪੈਸੇ ਖਰਚਦੇ, ਸੜਕਾਂ ਬਣਾਉਂਦੇ ਨੇ, ਭਾਵੇਂ ਲੋਕਾਂ ਨੂੰ ਜਾ ਜਾ ਕੇ ਪੈਸੇ ਵੰਡਦੇ ਨੇ, ਜਦੋਂ ਪਾਵਰ ਦੇ ਵਿੱਚ ਆਉਂਦੇ ਆ ਫਿਰ ਉਦੋਂ ਕਿਉਂ ਨਹੀਂ ਕਰਦੇ ਹੈਗੇ?
ਪਤਾ ਨਹੀਂ ਜੀ ਕੀ ਗੱਲ ਹੋ ਜਾਂਦੀ ਇਹਨਾਂ ਨੂੰ ਆ ਕੇ। ਹੁਣ ਇਹ ਸਾਡੀ ਸੜਕ ਤਾਂ ਇਹ ਹੁਣ ਅਸੀਂ ਪਤਾ ਵੀ ਕਰਿਆ ਤਾਂ ਕਹਿੰਦੇ ਪਾਸ ਹੋਈ, ਪਾਸ ਹੋਈ ਵੀ ਹੈ।
ਹੂੰ ਹੂੰ।
ਦੇਖਦੇ ਚਲੋ ਹੁਣ ਸਾਲ ਖੰਡ ਦੇ ਵਿੱਚ ਵਿੱਚ ਬਣ ਜਾਵੇ ਤਾਂ ਵਧੀਆ ਗੱਲ ਹੈ।
ਜੀ ਜੀ।
ਪਾਵਰ 'ਚ ਆ ਕੇ ਤਾਂ ਪਿੱਛੇ ਹਟ ਜਾਂਦਾ ਹਰੇਕ ਜੀ।
ਜੀ ਜੀ। ਤਾਂ ਕਾਰਨ ਕੀ ਮੰਨਦੇ ਹੋ?
ਕਾਰਨ ਹੁਣ ਰੱਬ ਜਾਣਦਾ ਜੀ ਕੀ ਕਾਰਨ ਹੈ। ਹੁਣ ਪਾਵਰ 'ਚ ਤਾਂ ਚਲੋ ਪਿੰਡ ਨੇ ਸਾਨੂੰ ਵੀ ਸਰਪੰਚੀ ਦਿੱਤੀ, ਪਰ ਅਸੀਂ ਪਿੰਡ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ।
ਹਾਂ ਹਾਂ।
ਹਾਂਜੀ।
ਪਰ ਤੁਸੀਂ ਵੀ ਤਾਂ ਵੋਟਾਂ ਪਾਈਆਂ ਹੀ ਹੋਣੀਆਂ ਲੀਡਰਾਂ ਨੂੰ ਜਦੋਂ ਇੱਥੇ ਇਲੈਕਸ਼ਨ ਹੋਏ ਨੇ, ਤੇ ਉਹ ਮਨ ਵਿੱਚ ਇੱਕ ਰੋਸ ਹੈ ਕਿ ਅਸੀਂ ਇਹਨਾਂ ਦਾ ਪ੍ਰਚਾਰ ਕਰਦੇ ਰਹੇ ਤੇ ਸਾਨੂੰ ਇਹ ਸਹਿਯੋਗ ਨਹੀਂ ਕਰਦੇ?
ਮਨ ਵਿੱਚ ਤਾਂ ਰੋਸ ਮੇਰੇ ਤਾਂ ਜੀ 2000 ਮੈਂ ਕਹਿੰਦਾ 12 'ਚ ਪਾਈ ਮੈਂ ਵੋਟ, 17 'ਚ ਪਾਈ, 22 'ਚ ਪਾਈ, ਜਿਹਨੇ ਜਿਹਨੂੰ ਪਾਈ ਆ, ਹਰੇਕ ਨਾਲ ਵਾ ਰੋਸ ਹੀ ਰਿਹਾ ਮੇਰਾ ਤਾਂ।
ਜੀ। ਹੂੰ। ਰੋਸੇ ਰਹੇ ਤੇ ਫਿਰ ਆਪਾਂ ਨੂੰ ਚਾਹੀਦਾ ਨਹੀਂ ਹੈਗਾ ਕਿ ਵੀ ਆਪਾਂ ਇਹਨਾਂ ਲੀਡਰਾਂ ਨੂੰ ਟੈਕਸ ਦੇਣੇ ਬੰਦ ਕਰੀਏ, ਜਦੋਂ ਅਸੀਂ ਆਪਣਾ ਸੁਧਾਰ ਆਪੇ ਕਰਨਾ, ਆਪਣੇ ਪਿੰਡ ਦਾ ਸੁਧਾਰ, ਆਪਣੇ ਘਰ ਦਾ ਸੁਧਾਰ ਅਸੀਂ ਆਪੇ ਕਰਨਾ ਹੈ, ਇਹਨਾਂ ਨੂੰ ਟੈਕਸ ਦੇਣਾ ਬੰਦ ਕਰ ਦਈਏ?
ਹਾਂਜੀ। ਕਿਸੇ ਨੇ ਟੈਕਸ ਤਾਂ ਹੁਣ ਜਿਹੜੀ ਚੀਜ਼ ਦੀ ਲੋੜ ਆ ਉਹ ਤਾਂ ਖਰੀਦਣੀ ਪੈਂਦੀ ਹੈ। ਟੈਕਸ ਤਾਂ ਸਰਕਾਰ ਨੇ ਲਾਇਆ ਵਾ ਜੀ, ਉਹ ਤਾਂ ਲੈਣੀ ਪੈਣੀ ਓ ਪੈਣੀ ਹੈ।
ਜੀ।
ਜੇ ਕੋਈ ਆਪਾਂ ਚੀਨੀ ਵੀ ਲੈਂਦੇ, ਆਟਾ ਵੀ ਲੈਂਦੇ, ਜਿਹੜੀ ਵੀ ਚੀਜ਼ ਲੈਂਦੇ, ਹਰੇਕ 'ਤੇ ਟੈਕਸ ਤਾਂ ਦੇਣਾ ਪੈਂਦਾ।
ਹੂੰ
ਸੁਧਾਰ ਤਾਂ ਹੁਣ ਆਪਣੇ ਪਿੰਡ ਦਾ, ਜਿਵੇਂ ਹੁਣ ਆਹ ਉਪਰਾਲਾ NRIਆਂ ਦੇ ਨਾਲ ਲੱਗ ਕੇ ਅਸੀਂ ਕਰਿਆ, ਐਵੇਂ 2 ਕੁ ਸਾਲ ਸਾਡੇ ਇੱਕਣਾ ਵਧੀਆ ਸਾਥ ਮਿਲਦਾ ਰਿਹਾ ਸਾਨੂੰ, ਤਾਂ ਬਹੁਤ ਵਧੀਆ ਪਿੰਡ ਬਣਾਵਾਂਗੇ ਅਸੀਂ।
ਹੂੰ ਜੀ ਜੀ। ਸਰ, ਉਪਰਾਲਾ ਕੀਤਾ ਗਿਆ ਸਰਪੰਚ ਸਾਹਿਬ ਵੱਲੋਂ, ਕੀ ਮਤਲਬ ਤੁਸੀਂ ਸੋਚਦੇ ਹੋ ਕਿਸ ਤਰ੍ਹਾਂ ਦਾ ਉਪਰਾਲਾ ਹੈ?
ਬਹੁਤ ਵਧੀਆ ਉਪਰਾਲਾ ਜੀ।
ਜੀ, ਕਿੰਨਾ ਕੁ ਫਾਇਦਾ ਹੋਇਆ ਜੀ?
ਇਹ ਫਾਇਦਾ ਬਹੁਤ ਹੈ ਜੀ। ਪਹਿਲਾਂ ਇੱਥੇ ਹਨੇਰਾ ਹੀ ਹੁੰਦਾ ਸੀਗਾ ਅਤੇ ਹੁਣ ਤਾਂ ਆਹ ਲਾਈਟਾਂ ਲੱਗੇ ਤੋਂ ਰਾਤੀਂ ਘੁੰਮਦੇ ਰਹੇ ਹਾਂ, ਸੈਰ ਸੂਰ ਕਰਦੇ ਰਹੀਆਂ ਔਰਤਾਂ ਪਿੰਡ ਦੀਆਂ।
ਹੂੰ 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 ਜੀ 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 ਜੀ। ਤੁਹਾਨੂੰ ਲੱਗਦਾ ਵੀ ਲੁੱਟਾਂ ਖਸੁੱਟਾਂ ਤੋਂ ਰਾਤ
ਹਾਂ, ਉਹਨਾਂ ਲੁੱਟਾਂ ਖਸੁੱਟਾਂ ਦਾ ਵੀ ਬਹੁਤ ਫਾਇਦਾ, ਬਹੁਤ ਫਾਇਦਾ।
ਹੂੰ ਪਿੱਛੇ ਜੇ ਆਪਣੇ ਪਿੰਡ ਦਾ ਇੱਕ ਕੇਸ ਵੀ ਆਇਆ ਸੀਗਾ ਜਿੱਥੇ ਤਾਰਾਂ ਤੂਰਾਂ ਵੱਢ ਲਈਆਂ ਸੀਗੀਆਂ, ਤੁਹਾਨੂੰ ਲੱਗਦਾ ਕਿ ਇਹਦੇ ਨਾਲ ਠੱਲ ਪਾਉਂਗੀ?
ਤਾਰਾਂ ਇੱਥੇ ਤਾਂ ਠੱਲ ਪੈ ਜੂਗੀ, ਇੱਥੇ ਲਾਈਟਾਂ ਲੱਗ ਗਈਆਂ ਨਾ ਹੁਣ, ਨਿਗਾਹ ਰਹੂਗੀ।
ਹੂੰ ਜੀ।
ਅਤੇ ਜਿਹੜੀਆਂ ਹੁਣ ਬਾਹਰ ਖੇਤਾਂ 'ਚ ਹੈ ਨਾ ਮੋਟਰਾਂ ਵਗੈਰਾ, ਉਹਨਾਂ ਦਾ ਔਖਾ ਅਜੇ ਵੀ।
ਹੂੰ ਉਹਨਾਂ ਦਾ ਹਲੇ ਵੀ ਔਖਾ ਹੈ।
ਗੌਰਮੈਂਟ ਨੂੰ ਇਹਦੇ ਨੱਥ ਪਾਉਣੀ ਚਾਹੀਦੀ ਹੈ।
ਜੀ ਜੀ। ਕੀ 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 ਉਪਰਾਲਾ ਹੋਣਾ ਚਾਹੀਦਾ ਸਰਕਾਰ ਵੱਲੋਂ?
ਉਪਰਾਲਾ ਤਾਂ
ਕਿ ਪਹਿਰਾ ਬਿਠਾਈਏ ਉੱਥੇ
ਹੋ ਸਕਦਾ ਵੀ ਹਾਂ, ਦੋ ਚਾਰ ਬੰਦੇ ਗੇੜਾ ਮਾਰ ਸਕਦੇ ਹੈ।
ਵੀ ਮੋਟਰਾਂ 'ਤੇ ਪਹਿਰੇ ਲਾ, ਠਿੱਕਰੀ ਪਹਿਰੇ ਦੀ ਗੱਲ ਕਰ ਰਹੇ ਹੋ ਤੁਸੀਂ?
ਠੀਕਰੀ ਪਹਿਰਾ ਤਾਂ ਫਿਰ ਪਿੰਡ 'ਚ ਹੈ, ਪਿੰਡ 'ਚ ਤਾਂ ਕੋਈ ਨੁਕਸਾਨ ਨਹੀਂ ਹੁੰਦਾ, ਤਾਂ ਬਾਹਰ ਤੇ ਵੱਢਦੇ ਹੈ ਖੇਤਾਂ 'ਚ।
ਜੀ ਜੀ
ਜੋ ਵੀ ਨੁਕਸਾਨ ਕਰਦੇ ਆ ਨਾ, ਉਹ ਖੇਤਾਂ 'ਚੋਂ ਹੀ ਕਰਦੇ ਆ।
ਜੀ, ਠੀਕ ਠੀਕ ਠੀਕ। ਵੀਰ ਜੀ, ਤੁਸੀਂ ਵੀ ਪਿੰਡ ਦੇ ਮੋਹਤਬਰ ਹੋ, ਜਿਹੜੀ ਇਹ ਲਾਈਟਾਂ ਲੱਗੀਆਂ ਨੇ, ਇਹ ਜਿਹੜੇ ਰਾਤ ਨੂੰ ਕੰਮ ਕਰਨ ਜਾਂਦੇ ਨੇ ਜਾਂ ਬੱਚੇ ਆਉਂਦੇ ਨੇ ਡਿਊਟੀਆਂ ਤੋਂ, ਉਹਨਾਂ ਨੂੰ ਕਿੰਨਾ ਕੁ ਫਾਇਦਾ?
ਬਹੁਤ ਜ਼ਿਆਦਾ ਫਾਇਦਾ ਜੀ ਉਹਨਾਂ ਦਾ।
ਹੂੰ
ਸਾਡੀਆਂ ਬੀਬੀਆਂ ਮਾਇਆ ਭੈਣਾਂ ਆਉਂਦੀਆਂ ਰਾਤ ਲੇਟ ਬੱਸ 'ਤੇ ਉਤਰਦੀਆਂ, ਉਹਨਾਂ ਨੂੰ ਬਹੁਤ ਫਾਇਦਾ।
ਹੂੰ ਹੂੰ। ਪਹਿਲਾਂ ਜਿਹੜੇ ਬਜ਼ੁਰਗ ਸੀਗੇ ਉਹ ਮੇਨ ਰੋਡ 'ਤੇ ਜਾਂਦੇ ਹੁੰਦੇ ਸੀਗੇ ਸੈਰ ਕਰਨ ਵਾਸਤੇ, ਉਹਨਾਂ ਨਾਲ ਦੁਰਘਟਨਾ ਵੀ ਹੁੰਦੀ ਸੀਗੀ। ਇੱਕ ਤੁਹਾਡੇ ਨਾਲ ਪਿੰਡ ਦੇ ਵਿੱਚ ਹੋਈ ਸੀਗੀ, ਐਕਸੀਡੈਂਟ ਹੋ ਗਿਆ ਸੀਗਾ ਸੈਰ ਕਰਨ ਗਿਆਂ ਦਾ। ਤੁਹਾਨੂੰ ਲੱਗਦਾ ਨਹੀਂ ਕਿ ਹੁਣ ਸੈਰ ਇੱਥੇ ਹੀ ਹੋ ਸਕੇਗੀ?
ਬਹੁਤ ਇਹੀ ਜਗ੍ਹਾ ਪ੍ਰੋਪਰ ਬਣ ਗਈ ਹੁਣ ਤਾਂ।
ਹੂੰ
ਪੁਲ ਤੋਂ ਲੈ ਕੇ 500 ਮੀਟਰ ਬਣ ਗਿਆ, ਇੱਕ ਪਾਸੇ ਤੋਂ ਟਰੈਕ ਬਣ ਗਿਆ, ਇੱਕ ਇੱਕ ਕਿਸਮ ਦਾ ਟਰੈਕ ਹੀ ਬਣ ਗਿਆ, ਲਾਈਟਾਂ ਲੱਗ ਗਈਆਂ।
ਜੀ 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 ਜੀ।
ਹਾਂ, ਸ਼ਾਮ ਨੂੰ ਕੋਈ ਟ੍ਰੈਫਿਕ ਨਹੀਂ ਹੁੰਦੀ, ਪੈਦਲ ਹੀ ਹੁੰਦੇ ਲੋਕ।
ਠੀਕ ਹੈ ਜੀ, ਠੀਕ।
ਹਾਂਜੀ।
ਵੀਰੇ, ਤੁਸੀਂ ਵੀ ਨਾਲ ਸਹਿਯੋਗ ਕਰਦੇ ਹੋ?
ਹਾਂਜੀ ਹਾਂਜੀ।
ਕੀ ਕੀ ਸਹਿਯੋਗ ਦਿੱਤਾ ਤੁਸੀਂ?
ਅਸੀਂ ਨਾਲ ਲੱਗੇ ਵੇ ਜੀ ਉਰੇ ਨਾ।
ਅੱਛਾ, ਲੇਬਰ ਦਾ ਤੁਸੀਂ ਨਾਲ ਦੇਖਿਆ ਤੁਸੀਂ ਸਾਰਾ?
ਹਾਂਜੀ।
ਅੱਛਾ ਅੱਛਾ ਜੀ,
ਪੰਚ ਹੈ ਜੀ ਇਹ।
ਅਸੀਂ ਮਤਲਬ ਉਰੇ ਰਾਤ ਨੂੰ ਨਾ ਸਾਡਾ ਕੁੜੀਆਂ ਜੀ ਉਹ ਡਿਊਟੀ ਕਰ ਵਿਚਾਰੀਆਂ ਬਹੁਤ ਲੱਗੀਆਂ ਵੇ ਫੈਕਟਰੀ ਫੁਕਟਰੀ ਮਾ, ਉਹ ਰਾਤ ਨੂੰ ਲੇਟ ਆਉਂਦੀਆਂ ਜੀ।
ਹੂੰ ਬਿਲਕੁਲ। ਹੂੰ
ਉਹਨਾਂ ਕਰਕੇ ਵੀ ਸਾਨੂੰ ਹੈ ਤਾਂ ਵੀ ਲਾਈਏ, ਔਖਾ ਹੈ ਨਾ ਉਰੇ, ਛੇੜਖਾਨੀਆਂ ਵੀ ਹੁੰਦੀਆਂ ਨੇ ਜੀ।
ਜੀ ਜੀ ਜੀ।
ਹਾਂਜੀ।
ਅੱਛਾ, ਇੱਕ ਛੋਟੇ ਬੱਚਿਆਂ ਦਾ ਬੜਾ ਮਸਲਾ ਇਹ ਕਿ ਛੋਟੇ ਬੱਚਿਆਂ ਨੂੰ ਅੱਜ ਕੱਲ੍ਹ ਸ਼ਰਾਰਤੀ ਅਨਸਰਾਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਅਤੇ ਉਹਨਾਂ ਵਾਸਤੇ ਵੀ ਅੱਗੇ ਉਪਰਾਲਾ ਹੋ ਸਕਦਾ ਕਿ ਵੀ ਜਿਹੜੇ ਰਾਤ ਨੂੰ ਹੈ 2-4 ਘੰਟੇ ਜਦੋਂ ਜਿਹੜੇ ਬੰਦੇ ਇੱਥੇ ਘੁੰਮਦੇ ਨੇ, ਉਹਨਾਂ ਨੂੰ ਪਿੰਡ ਤੋਂ ਲੈ ਕੇ ਰੋਡ ਤੱਕ ਛੱਡਿਆ ਜਾਂ ਇੱਥੋਂ ਰੋਡ ਤੋਂ ਪਿੰਡ ਤੱਕ ਛੱਡਿਆ ਜਾਣ ਦੀ ਕੋਈ ਉਪਰਾਲਾ ਹੋਵੇ?
ਦੇਖੋ ਜੀ, ਅਸੀਂ ਆਪਣੇ ਪਿੰਡ ਦੀ ਤਾਂ ਬਹੁਤ ਨਿਗਰਾਨੀ ਕਰ ਰਹੇ ਹਾਂ। ਅਸੀਂ ਆਪਣੇ ਜਿਹੜੇ ਪਿੰਡ ਮਾ ਵੀ ਉਹਨਾਂ ਨੂੰ ਵੀ ਕਹਿ ਰਹੇ ਵੀ ਬਾਈ ਉਰੇ ਦੇ ਜਿਹੜੇ ਇਹ ਹੈ ਪਰਦੇਸੀ, ਉਹਨਾਂ ਨੂੰ ਚੱਕੋ। ਆਪਣੇ ਤਾਂ ਅਸੀਂ ਪੂਰੇ ਅਸੀਂ ਸਾਰੇ ਕਰ ਰਹੇ, ਬਾਕੀ ਫੇਰੀ ਵਾਲਿਆਂ ਪਰ ਵੀ ਨਿਗਾਹ ਹੈ ਜੀ ਪੂਰੀ।
ਜਿਹੜੇ ਫੇਰੀ ਵਾਲੇ ਆ ਨਾ,
ਜੀ ਜੀ।
ਅਸੀਂ ਪੂਰਾ ਸਾਡਾ ਨਦੀ ਮਾ ਵੀ ਅੱਗੇ ਬਹੁਤ ਲੱਕੜੀ ਲੁੱਕੜੀ ਵੱਢਦੇ ਤੇ ਸਭ ਦੇ ਅਸੀਂ ਆਪਣਾ ਸਾਰੇ ਮੁੰਡੇ ਦੇਖਦੇ ਹਾਂ ਜੀ, ਦੇਖ ਰੇਖ।
ਜੀ ਜੀ। ਕਿੰਨੀ ਕੁ ਵੋਟ ਹੈ ਪਿੰਡ ਦੇ ਵਿੱਚ ਪ੍ਰਵਾਸੀਆਂ ਦੀ?
ਹਜ਼ਾਰ ਪ੍ਰਵਾਸੀ ਵੋਟ ਨਹੀਂ ਸਾਡੇ ਪਿੰਡ ਜੀ, ਨਹੀਂ ਪ੍ਰਵਾਸੀ ਨਹੀਂ ਜੀ ਵੋਟ।
ਪ੍ਰਵਾਸੀ ਵੋਟ ਕੋਈ ਨਹੀਂ ਹੈਗੀ। ਅੱਛਾ ਜੀ। ਤੇ ਪ੍ਰਵਾਸੀਆਂ ਨੂੰ ਫਿਰ ਕੀ ਫਾਰਮੈਲਿਟੀਜ਼ ਹੈ ਜਿਹੜੀ ਤੁਸੀਂ ਦੇ ਰਹੇ ਹੋ ਜੇ ਮੰਨ ਲਓ ਉਹਨੇ ਕੰਮ ਕਾਰ ਕਰਨਾ ਹੈ?
ਨਹੀਂ, ਪ੍ਰਵਾਸੀਆਂ ਨੂੰ ਤਾਂ ਕੋਈ ਨਹੀਂ ਦੇ ਰਿਹਾ ਜੀ ਅਸੀਂ।
ਹੂੰ
ਨਹੀਂ, ਪ੍ਰਵਾਸੀਆਂ ਨੂੰ ਸਾਡੇ ਕੋਈ ਪਿੰਡ ਨਹੀਂ। ਉੱਦਾਂ ਮੋਟਰਾਂ ਪਰ ਹੈ ਦਿਹਾੜੀ ਦੱਪੇ ਵਾਲੇ ਉਹ ਹੈਗੇ ਆ, ਪਰ ਉੱਦਾਂ ਵੋਟ ਵੂਟ ਕਿਸੇ ਦੀ ਨਾ ਅਸੀਂ ਵੋਟ ਬਣਾਉਣੀ ਹੈ ਜੀ।
ਹੂੰ ਹੂੰ। ਨਹੀਂ, ਆਪਾਂ ਕਹਿੰਦੇ ਵੀ ਆਪਾਂ ਕੱਢ ਰਹੇ ਹਾਂ ਪ੍ਰਵਾਸੀਆਂ ਨੂੰ, ਕਿ ਕੱਢ ਕੇ ਸਰ ਜਾਏਗਾ ਪੰਜਾਬ ਦਾ?
ਨਹੀਂ, ਕੱਢ ਕੇ ਤਾਂ ਆਏ ਆ, ਜਿਹੜਾ ਖੇਤੀ ਦਾ ਕੰਮ ਉਹਦਾ ਇਹਨਾਂ ਬਿਨਾਂ ਹੋਣਾ ਵੀ ਨਹੀਂ ਹੈ ਜੀ।
ਕੱਢ ਕੇ ਨਹੀਂ ਸਰਨਾ ਇਹ।
ਜੀ ਜੀ। ਸਾਡੇ ਬੱਚੇ ਅੱਗੇ ਨਹੀਂ ਆ ਰਹੇ।
ਹਾਂਜੀ, ਉਹਦਾ ਹੋਣਾ ਵੀ ਨਹੀਂ ਜੀ ਖੇਤੀ ਦਾ।
ਜੀ ਜੀ ਜੀ।
ਪਰ ਹਾਂ, ਖੇਤੀ ਦਾ ਕਰਿਆ ਠੀਕ ਹੈ, ਜਿਹੜੇ ਊਂ ਹੈ ਜਿੱਦਾਂ ਦੁਕਾਨਾਂ ਲਾਉਂਦੇ, ਹੋਰ ਕਾਰੋਬਾਰ ਹੈ, ਉਹਨਾਂ ਦਾ ਫਿਰ ਪੰਜਾਬੀਆਂ ਦਾ ਆਪਣਾ ਉਹ ਹੋ ਰਿਹਾ ਉਹਨਾਂ ਨੇ।
ਹਾਂ, ਠੀਕ ਠੀਕ
ਫੈਕਟਰੀਆਂ ਆਪਾਂ ਨੂੰ ਜੋਬਾਂ ਘੱਟ ਹੈ ਜੀ।
ਠੀਕ ਠੀਕ ਠੀਕ। ਹੋਰ ਕਿਹੜੇ ਕਿਹੜੇ ਕੰਮ ਨੇ ਜਿਹੜੇ ਤੁਹਾਨੂੰ ਹੋਣੇ ਚਾਹੀਦੇ ਨੇ ਪਿੰਡ ਦੇ ਵਿੱਚ?
ਪਿੰਡ ਵਿੱਚ ਦੇਖੋ, ਲਾਈਟਾਂ ਦਾ ਕੰਮ ਤਾਂ ਤਕਰੀਬਨ ਨਿਬੜ ਗਿਆ ਜੀ। ਹੁਣ ਅਸੀਂ ਪਿੰਡ ਵਿੱਚ ਸੋਚ ਰਹੇ ਹਾਂ ਵੀ CCTV ਕੈਮਰੇ ਦਾ ਕੰਮ ਸ਼ੁਰੂ ਕਰੀਏ, ਕਰਕੇ ਜਿਹੜੀਆਂ ਪਿੰਡ 'ਚ ਚੋਰੀਆਂ ਚਕਾਰੀਆਂ ਹੋ ਰਹੀਆਂ, ਉਹਦਾ ਆਪਾਂ ਨੂੰ ਕੈਮਰਿਆਂ ਰਾਹੀਂ ਪਤਾ ਲੱਗਣਾ ਹੈ।
ਹੂੰ। ਜੀ ਜੀ। ਹੂੰ ਹੂੰ
ਅਤੇ ਆਪਾਂ ਚਾਹੁੰਦੇ ਵੀ ਸਾਰੇ ਪਿੰਡ ਵਿੱਚ ਪੂਰੇ 'ਚ ਕੈਮਰੇ ਲੱਗੇ ਜਾਣ। ਜੇ ਇਹ ਫਿਰ ਤਾਂ ਹੋਏਗਾ ਜੇ NRI ਅਤੇ ਸਾਡੇ ਪਿੰਡ ਦਾ ਸਹਿਯੋਗ ਹੋਏਗਾ।
ਹੂੰ ਹੂੰ ਹੂੰ। ਸਰਕਾਰ ਦੇ ਕੋਲ ਅਪਰੋਚ ਕਰੀ ਮਾੜੀ ਮੋਟੀ ਕਿ ਨਹੀਂ? ਮਾੜਾ ਮੋਟਾ
ਨਹੀਂ, ਸਰਕਾਰ ਕੋਈ ਹੱਥ ਪੈਰ ਨਹੀਂ ਉਹਨਾਂ ਦੇ।
ਹੱਥ ਪੈਰ ਫੜਾਉਂਦੀ ਨਹੀਂ?
ਨਹੀਂ ਜੀ, ਨਹੀਂ ਨਹੀਂ, ਉਹ ਤਾਂ ਮੁੜ ਕੇ ਆਈ ਓ ਨਹੀਂ ਹੈ ਜੀ।
ਗਗਨ ਵੀ ਨਹੀਂ ਫੜਾਉਂਦੀ? ਜਿਹੜੇ ਆਉਣੇ ਵਾਲੇ ਆ ਉਹ
ਉਹ ਵੀ ਨਹੀਂ ਆਉਂਦੇ, ਕੋਈ ਨਹੀਂ ਆਇਆ। ਹੁਣ ਵੋਟਾਂ ਟਾਈਮ ਆਉਣਗੇ ਸੀ ਸਾਰੇ।
ਨਾ।
ਨਹੀਂ ਨਹੀਂ, ਹੁਣ ਮੈਂ ਤੁਹਾਨੂੰ ਦੱਸ ਰਿਹਾ ਵੀ ਜਦ ਵੋਟਾਂ ਆਉਣਗੀਆਂ ਨਾ, ਉਸ ਟਾਈਮ ਸਾਰੇ ਆਉਣਗੇ, ਅਨਮੋਲ ਵੀ ਆਉਣਗੇ, ਸਾਰੇ ਆਉਣਗੇ। ਅਤੇ ਹੁਣ ਕੋਈ ਨਹੀਂ ਆ ਰਿਹਾ ਜੀ, ਨਾ ਕੋਈ ਇਹਨਾਂ ਨੂੰ ਸਪੋਰਟ ਕਰ ਰਿਹਾ।
ਅੱਛਾ ਜੀ।
ਇਹਨਾਂ ਦੀ ਆਪਣੀ ਸਪੋਰਟ ਹੈ ਜੀ, ਨੌਜਵਾਨ ਨੇ ਜਿਹੜੇ ਪਿੰਡ ਦੇ ਹੈਗੇ ਆ ਜੀ।
ਜੀ ਜੀ।
ਹਾਂਜੀ
ਫਿਰ ਇੱਕ ਗੱਲ ਇਹ ਵੀ ਜੇ ਸਪੋਰਟ ਨਹੀਂ ਕਰਦੇ ਫਿਰ ਆਪਾਂ ਵੜਨ ਨਾ ਦਈਏ ਪਿੰਡ 'ਚ,
ਹਾਂਜੀ, ਉਹ ਤਾਂ ਹੈ ਹੀ, ਉਹ ਸਭ ਦਾ ਬਾਈਕਾਟ ਕਰਨਾ ਚਾਹੀਦਾ ਜੀ।
ਬਾਈਟ ਕਰ ਜਾਣ ਤੇ ਅੱਗੇ।
ਹਾਂਜੀ, ਜਿਹੜੇ ਹੁਣ ਸਪੋਰਟ ਨਹੀਂ ਕਰ ਰਹੇ, ਇਸ ਟਾਈਮ ਖੜ੍ਹੇ ਨਹੀਂ ਹੈ ਸਾਡੇ ਨਾਲ, ਫਿਰ ਵੋਟਾਂ ਪਾ ਕੇ ਕੀ ਫਾਇਦਾ ਉਹਨਾਂ ਨੂੰ?
ਹੂੰ।
ਹਾਂਜੀ
ਇੱਕ ਹੋਰ ਵੀ ਗੱਲ, ਹੁਣ ਪਿੱਛੇ ਜੇ ਪਾਣੀ ਆਇਆ ਨਦੀ ਦੇ ਵਿੱਚ, ਸਭ ਤੋਂ ਵੱਧ ਖਤਰਾ ਦੁਸਾਰਨੇ ਤੇ ਨਿਹੁਲਕੇ ਨੂੰ ਹੁੰਦਾ ਏ, ਤੇ ਆਲੇ ਦੁਆਲੇ ਸੁਸਾਇਟੀਆਂ ਬਣੀਆਂ ਹੋਈਆਂ, ਤੁਹਾਨੂੰ ਲੱਗਦਾ ਨਹੀਂ ਹੈਗਾ ਵੀ ਇਹ ਜਿਹੜੇ ਡੱਕ ਲਾਤੀ ਤੇ ਕੱਲ੍ਹ ਨੂੰ ਨੁਕਸਾਨ ਹੋ ਸਕਦਾ ਪਿੰਡ ਦਾ, ਦੁਸਾਰਨੇ ਦਾ?
ਹਾਂਜੀ,
ਤੇ
ਉਹ ਤਾਂ ਹੈ ਹੀ ਓ ਜੀ, ਨੁਕਸਾਨ ਤਾਂ ਬਹੁਤ ਹੈ। ਹੁਣ ਆਹ ਸਾਡੀ ਪੁਲੀ ਦਾ ਕੰਮ ਸੀ, ਅਸੀਂ ਕਈ ਵਾਰ ਅਨਮੋਲ ਗਗਨ ਦੇ PA ਨੂੰ ਵੀ ਮਿਲੇ ਹਾਂ, ਉਹਨਾਂ ਨੂੰ ਸਾਰਾ ਕੁਝ ਦਿੱਤਾ ਹੋਤਾ, ਬਜਟ ਵੀ ਬਣਾਏ ਸੀ ਉਹਨਾਂ ਦਾ, ਅਤੇ ਮੁੜ ਕੇ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਹੈਗਾ। ਪੁਲੀ ਵੀ ਸਾਡੀ ਖਰਾਬ ਹੋਣੇ ਵਾਲੀ ਹੋਵੇ ਤਕਰੀਬਨ, ਜੇ ਪਾਣੀ ਦੁਬਾਰਾ ਆਉਂਦਾ ਤਾਂ ਪੁਲੀ ਵੀ ਟੁੱਟੇਗੀ, ਜੋ ਪਿੰਡ ਦਾ ਮੇਨ ਲਿੰਕ ਹੈ।
ਹੂੰ।
ਹਾਂਜੀ
ਉਹ ਜਿੱਥੇ ਆਪ ਰਹਿੰਦੀ ਹੈ ਉੱਥੇ ਵੀ ਗੋਡੇ ਗੋਡੇ ਪਾਣੀ ਖੜਾ ਹੈ, ਤੁਹਾਡਾ ਕਿੱਥੋਂ ਖਤਮ ਕਰ ਦੇਗੀ?
ਹਾਂਜੀ, ਉਹ ਤਾਂ ਹੈ ਹੀ। ਹੁਣ ਖਰੜ 'ਚ ਤੁਸੀਂ ਆਪੇ ਦੇਖ ਲਓ, ਜਿੰਨੀਆਂ ਵੀ ਸੁਸਾਇਟੀਆਂ ਸਾਰੇ ਉਹਨਾਂ ਨੂੰ ਕਹਿ ਰਹੇ ਆ ਵੀ ਕੰਮ ਨਹੀਂ ਕਰ ਰਹੀ ਹੈਗੀ, ਤੁਹਾਨੂੰ ਪਤਾ ਹੀ ਉਹਦਾ।
ਹਾਂ। ਹੂੰ ਹੂੰ।
ਪਰ ਹੁਣ ਦੇਖਦੇ ਹੁਣ ਵੋਟਾਂ ਟਾਈਮ ਕੀ ਕਰਦੇ ਕੀ ਨਹੀਂ।
ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਅਨਐਕਸਪੀਰੀਅੰਸ ਲੋਕ ਸੀਗੇ ਉਹ ਅਸੀਂ ਕੁਰਸੀਆਂ 'ਤੇ ਬਿਠਾਤੇ ਤੇ ਉਹ ਹੁਣ ਸਿਸਟਮ ਨਹੀਂ ਪਤਾ ਲੱਗਦਾ ਉਹਨਾਂ ਨੂੰ?
ਉਹ ਤਾਂ ਹੈ ਹੀ ਉਹ ਜੀ, ਜਿਹੜੇ ਪਹਿਲਾਂ ਹੁਣ ਇੱਕ ਤਾਂ ਬੰਦਾ ਹੁੰਦਾ ਜਿਹੜਾ ਪਹਿਲਾਂ ਹੰਢਿਆ ਵਾ ਹੁੰਦਾ ਜੀ, ਠੀਕ ਹੈ ਨਾ, ਇੱਕ ਆਪਾਂ ਐਕਸਪੀਰੀਅੰਸ ਨਹੀਂ ਹੈਗਾ ਨਾ ਇਹਨਾਂ ਆਪਾਂ ਫਾਈਨੈਂਸ਼ੀਅਲ ਪਿੱਛੇ ਤੇ ਕੋਈ ਹੈਗੀ ਹੈ, ਇਸ ਕਰਕੇ ਇਹਨਾਂ ਨੂੰ ਇੰਨਾ ਹੈ ਨਹੀਂ ਗਿਆਨ।
ਹੜਿਆ ਜੀ।
ਚਲੋ ਆਪਾਂ ਕਹਿ ਵੀ ਦਈਏ ਜੇ ਅਗਲੀ ਵਾਰ ਵੀ ਚਲੋ ਆਉਣੇ ਆ, ਥੋੜ੍ਹਾ ਬਹੁਤ ਐਕਸਪੀਰੀਅੰਸ ਤਾਂ ਹੋਏਗਾ, ਪਰ ਹਾਲੇ ਤਾਂ ਇਹ ਫਰੈਸ਼ਰ ਹੈ ਇੱਕ ਤਰ੍ਹਾਂ ਦੇ।
ਤੁਹਾਨੂੰ ਲੱਗਦਾ ਨਹੀਂ ਹੈਗਾ ਵੀ ਗਾਉਣੇ ਵਾਲਾ ਬੰਦਾ ਚੰਗਾ ਗਾ ਸਕਦਾ ਏ, ਕਾਮੇਡੀ ਬੰਦਾ ਵਧੀਆ ਕਰ ਸਕਦਾ?
ਹਾਂਜੀ, ਜਿਹੜਾ ਕੰਮ ਜਿਹਨੂੰ ਸੋਭਦਾ ਉਹੀ ਕਰ ਸਕਦਾ ਜੀ, ਗਾਉਣੇ ਵਾਲਾ ਗਾ ਹੀ ਸਕਦਾ, ਉਹ ਪੋਲੀਟੀਕਲ ਨਹੀਂ ਕਰ ਸਕਦਾ ਹੈਗਾ।
ਜਿਸਕਾ ਕੰਮ ਸਿੱਖਦਾ। ਠੀਕ ਹੈ।
ਹਾਂ।
ਇਹ ਤਾਂ ਮੁੰਡਿਆਂ ਨੇ ਬਹੁਤ ਵਧੀਆ ਕੰਮ ਕਰਿਆ ਜੀ। ਅੱਜ ਤੱਕ ਕਿਸੇ ਪੰਚਾਇਤ ਨੇ ਇੰਨਾ ਕੰਮ ਨਹੀਂ ਕਰਿਆ ਜੀ। ਬਹੁਤ ਵਧੀਆ ਮੁੰਡਿਆਂ ਨੇ ਕੰਮ ਕਰਿਆ ਯਾਰ। ਬਾਹਰ ਆਪਣੇ ਬੱਚੇ ਹੀ ਆਪਣੇ ਜਿਹੜੇ ਬਾਹਰ ਗਏ NRI, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਜੀ। ਬਾਕੀ ਇੱਥੇ ਜਿਹੜੇ ਮੁੰਡੇ ਨਾਲ ਲੱਗੇ ਵੇ ਜੀ, ਇਹ ਆਪਣਾ ਦਿਨ ਰਾਤ ਨਹੀਂ ਦੇਖਦੇ ਜੀ, ਆਪਣਾ ਕੰਮ ਵੀ ਨਹੀਂ ਦੇਖਦੇ, ਆਪਣਾ ਕੰਮ ਛੱਡ ਕੇ ਨਾਲ ਕੰਮ ਕਰਾਉਂਦੇ ਜੀ। ਇਹ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ। ਪਰ ਚਲੋ ਸਾਰੇ ਪਿੰਡਾਂ 'ਚ ਹੁੰਦਾ ਜੀ ਕੁਛ ਹੋਰ ਜਿਹੜੇ ਮਤਲਬ ਬੰਦੇ ਕੁਛ ਆ ਕੇ ਤਿੰਨ ਪੰਜ ਹੀ ਕਰਦੇ ਨੇ, ਉਹ ਵੀ ਵਧੀਆ ਦੱਸ ਰਹੇ, ਚਲੋ ਰਸਤਾ ਹੀ ਦੱਸ ਰਹੇ ਵੀ ਹਾਂ ਯਾਰ ਐਂ ਨਹੀਂ ਤਾਂ ਐਂ ਕਰ ਦਿਓ, ਹੋਣਾ ਚਾਹੀਦਾ। ਕੰਮ ਬਹੁਤ ਵਧੀਆ ਕਰਦੇ ਨੇ ਜੀ। ਚਲ ਮੈਂ ਹੁਣ ਦੇਖੋ ਲਾਈਟਾਂ ਕਰੀਆਂ ਆਪਾਂ ਨੇ, ਵਿੱਚੋਂ ਤੋਂ ਦਰਖਤ ਵੀ ਵੱਢਣੇ ਪੈਣੇ। ਹੁਣ ਬੰਦਾ ਆ ਗਿਆ, ਉਹ ਕੈਂਪ ਵਿੱਚ ਆ ਕੇ ਕਹਿ ਦੇਵੇ ਜੀ ਆਹ ਤੁਸੀਂ ਕਿਆ ਕਰਦੇ, ਇਹ ਵੀ ਥੋੜ੍ਹੀ ਜਿਹੀ ਚਲੋ ਐਂ ਹੁੰਦੀ ਉਹ ਕੁਛ ਮਾੜੀ ਮਾੜੀ ਜੀ ਚੱਲਦਾ ਹੀ ਰਹਿੰਦਾ। ਲੇਕਿਨ ਕੰਮ ਬਹੁਤ ਵਧੀਆ, ਬੰਦਾ ਦੂਜੇ ਵੀ ਸਹਿਯੋਗ ਹੈ ਸਾਥੀਆਂ ਦਾ, ਸਾਰਿਆਂ ਦਾ, ਸਾਰਿਆਂ ਦਾ ਸਹਿਯੋਗ ਹੈ ਤਾਂ ਹੀ ਹੋ ਰਿਹਾ ਜੀ। ਨਹੀਂ ਤਾਂ ਅਗਲਾ ਵਿੱਚ ਆ ਕੇ ਖੜ੍ਹ ਜੂਗਾ ਵੀ ਮੈਂ ਨਹੀਂ ਕਰਦਾ ਹੁੰਦਾ ਜੀ। ਨਹੀਂ, ਵਧੀਆ ਨਾਲ ਸਹਿਯੋਗ ਦੇ ਰਹੇ, ਵਧੀਆ ਕੰਮ ਕਰ ਰਹੇ ਜੀ। ਅਰੇ ਪੰਚਾਇਤਾਂ ਕੰਮੇ ਬਹੁਤ ਵਧੀਆ ਕਰ ਰਹੀ ਇਹਨਾਂ ਨੇ। ਹੁਣ ਇਹ ਆਹ ਕਰਕੇ ਜੀ, ਇਹ ਕਹਿੰਦੇ ਵੀ ਪਿੰਡ ਵਿੱਚ ਵੀ ਲਾਈਟਾਂ ਲਾ ਦੇਣੀਆਂ ਜਿੱਥੇ ਜਿੱਥੇ ਆਪਣਾ ਆਪ ਲਾ ਦੇਣੀ ਇਹਨਾਂ ਨੇ। ਕੋਈ ਵੀ ਗੌਰਮੈਂਟ ਨਹੀਂ ਸਾਥ ਦੇ ਰਹੀ ਜੀ, ਕੋਈ ਕੁਛ ਨਹੀਂ। ਦੇਖਦੇ ਹੋ, ਦੇਖੋ ਹੁਣ ਤਾਂ ਅਸੀਂ ਕਹਿੰਦੇ ਜੀ ਵੀ ਜੇ ਕੋਈ ਮੰਤਰੀ ਵੀ ਆਊਗਾ ਅਸੀਂ ਬਾਈਕਾਟ ਕਰੂੰਗੇ, ਬਾਈ ਉਰੇ ਨਾ ਆਇਓ ਸਾਡੇ, ਜਾਂ ਤੁਸੀਂ ਕੋਈ ਕੰਮੇ ਨਹੀਂ ਕਰਨਾ ਸਾਡੇ ਵਾਸਤੇ ਆ ਕੇ, ਫਿਰ ਸਾਨੂੰ ਕਿਆ ਲੋੜ ਇੱਥੇ ਜੀ। ਜਾਂ ਤਾਂ ਪਿੰਡ ਕੰਮ ਤਾਂ ਆਪ ਕਰਨਾ ਪੈਣਾ, ਫਿਰ ਅਸੀਂ ਤਾਂ ਤੁਹਾਨੂੰ ਉਹ ਚਾਹ ਪਿਲਾਈ ਜਾਊਂਗੇ, ਫਿਰ ਉਨਾ ਖਰਚਾ ਹੋਰ ਅਸੀਂ ਇੱਕ ਲਾਈਟ ਹੋਰ ਲਿਆਉਂਗੇ, ਇੰਨੀ ਚਾਹ ਪਿਲਾਉਂਗੇ ਤੁਹਾਨੂੰ। ਐਂ ਚੱਕਰ ਹੈ ਜੀ ਵੀ।
ਜਿਹੜੇ ਹੋਰ ਬੱਚੇ ਨੇ ਉਹਨਾਂ ਨੂੰ ਕੀ ਅਪੀਲ ਹੈ?
ਅਪੀਲ ਆਹੀ ਹੈ ਜੀ ਵੀ ਸਹਿਯੋਗ ਦਿਓ ਜੀ ਨਾਲ ਪੰਚਾਇਤ ਦਾ। ਜਿਹੜੇ ਬਾਹਰ ਬੈਠੇ ਉਹਨਾਂ ਨੂੰ ਵੀ ਅਪੀਲ ਹੈਗੀ ਹੈ ਜੀ। ਲੇਕਿਨ ਬਾਹਰ ਵੀ ਮੁੰਡਿਆਂ ਦੇ ਬਹੁਤ ਫੋਨ ਵੀ ਆਉਂਦੇ ਜੀ, ਲਾਈਟਾਂ ਦੇ ਖੁਸ਼ ਆਏ ਹੋਣੇ ਆ ਜੀ। ਇਟਲੀ ਤੋਂ ਮੁੰਡੇ ਦਾ ਫੋਨ ਮੈਨੂੰ, ਮੈਂ ਤਾਂ ਹੀ ਉਹਨੂੰ ਸੁਣਨ ਚਲਾ ਗਿਆ। ਉਹ ਕਹਿੰਦਾ ਵੀ ਕਿੱਦਾਂ, ਮੈਂ ਕਿਹਾ ਯਾਰ ਕਰੋ ਕਰੋ, ਬਹੁਤ ਵਧੀਆ ਖੁਸ਼ੀ ਦੀ ਗੱਲ ਹੈ ਜੀ, ਬਹੁਤ ਬਹੁਤ ਖੁਸ਼ ਹੋ ਰਹੇ ਜੀ ਬੱਚੇ ਬਾਹਰ। ਅਸੀਂ ਆ ਵੀ ਕਹਿੰਦੇ ਹੁਣ ਜਿਹੜੇ ਹੁਣ ਬੱਚੇ ਆ ਇਹ ਜਿਹੜੇ ਹੋਰ, ਚਲੋ ਦੇਖੋ ਸਾਰੇ ਪਿੰਡਾਂ 'ਚ ਚੱਲਦਾ ਜੀ ਇਹ ਕੰਮ, ਮਾੜੀ ਮੋਟੀ ਹੁੰਦੀ ਹੋਊ ਚਲੋ। ਲੇਕਿਨ ਮੈਂ ਕਹਿੰਦਾ ਸਹਿਯੋਗ ਦੇ ਰਹੇ ਨਾਲ ਦੇਣਾ ਵੀ ਚਾਹੀਦਾ ਵੀ ਹਾਂ ਪਿੰਡ ਦਾ ਕੰਮ ਹੈ, ਇਹ ਤਾਂ ਸਾਂਝੇ ਕੰਮ ਹੈ ਜੀ ਪਿੰਡ ਦੇ।
ਜੀ ਜੀ ਬਿਲਕੁਲ।
ਜੇ ਹੁਣ ਪਿੰਡ 'ਚ ਲਾਈਟਾਂ ਲੱਗੂਗੀਆਂ, ਐਂ ਤਾਂ ਲੱਗੂਗਾ ਵੀ ਜਿਹੜਾ ਬੰਦਾ ਦੂਆ ਆ ਗਿਆ ਉਹਨੂੰ ਲਾਈਟ ਬੰਦ ਕਰ ਦੇਣੀ ਜੀ, ਦੂਏ ਵਾਸਤੇ ਬਾਲ ਦੇਣੀ। ਸਾਰਾ ਫਾਇਦਾ ਤਾਂ ਸਾਰਿਆਂ ਨੂੰ ਹੈ ਜੀ। ਹਾਂ, ਨਾਲ ਲੱਗ ਕੇ ਸਮਾਂ ਦੇ ਸਹਿਯੋਗ ਕਰਨ, ਚੰਗੀ ਗੱਲ ਹੈ ਜੀ। ਬਹੁਤ ਵਧੀਆ ਸਿਸਟਮ ਚੱਲ ਰਿਹਾ ਇਹਨਾਂ ਦਾ, ਬਹੁਤ ਮੁੰਡੇ ਕੰਮ ਬਹੁਤ ਵਧੀਆ ਕਰ ਰਹੇ ਜੀ। ਹਾਂ।
ਪਿੰਡ ਨੂੰ ਵੀ ਅਪੀਲ ਹੈ ਕਿ ਉਹ ਵੀ ਮਾੜਾ ਮੋਟਾ ਕੋਈ ਸਹਿਯੋਗ ਦੇਵੇ ਜਾਂ ਉਹ ਸਿਰਫ ਫੈਸਿਲਿਟੀਆਂ ਹੀ ਨਾ ਲੈਣ ਤੱਕ ਸੀਮਿਤ ਨਾ ਰਹੇ?
ਹਾਂ, ਦੇਖੋ ਜੀ ਪਿੰਡ ਨੂੰ ਚਾਹੀਦਾ ਜੀ ਇਹਦਾ ਮਤਲਬ ਅਸੀਂ ਤਾਂ ਇਹ ਕਹਿੰਦੇ ਵੀ ਜੇ ਇੱਕ ਅਲੌਸਮੈਂਟ ਕਰ ਦੇਵੇ ਭਾਈ ਆਹ ਕੁਛ ਕਰਨਾ ਕਰੋ ਇਕੱਠੇ ਥੋੜ੍ਹੇ ਥੋੜ੍ਹੇ, ਸਾਰੇ ਪਿੰਡ ਨੂੰ ਕਰ ਦੇਣਾ ਚਾਹੀਦਾ ਜੀ। ਇਹ ਤਾਂ ਅਪੀਲ ਤਾਂ ਚਲੋ ਇਹ ਵੀ ਕਰਦੇ ਵੀ ਰਹਿੰਦੇ, ਅਲੌਸਮੈਂਟ ਕਰ ਵੀ ਦਿੰਦੇ ਵੀ ਆਹ ਕੰਮ।
ਜਿਹੜੇ ਤੁਸੀਂ ਕਹਿੰਦੇ ਵਿਰੋਧੀ ਹੁੰਦੇ ਉਹਨਾਂ ਨੂੰ ਦੇ ਦੇ ਕਿੰਨਾ ਕੁ ਸਹਿਯੋਗ ਦਿੰਦੇ ਨੇ?
ਹਾਂ, ਦੇਣਾ ਚਾਹੀਦਾ ਉਹਨਾਂ ਨੂੰ ਤਾਂ, ਸਮ ਕਦੇ ਵੱਧ ਦੇਣਾ ਚਾਹੀਦਾ ਜੀ।
ਬਿਲਕੁਲ।
ਹਾਂ ਵੀ ਅਸੀਂ ਕੋਈ ਵਿਰੋਧੀ ਨਹੀਂ ਹੈਗੇ, ਬੰਦੇ ਨੂੰ ਇੱਕ ਅਹਿਸਾਸ ਕਰਾ ਦੇਣਾ ਚਾਹੀਦਾ ਵੀ ਯਾਰ ਤੁਹਾਡੇ ਨਾਲ ਹੈ, ਵੀ ਅਸੀਂ ਵਿਰੋਧੀ ਨਹੀਂ ਤਾਂ ਤੁਹਾਡੇ ਨਾਲ ਹੈ ਯਾਰ, ਅਸੀਂ ਵੱਧ ਦਿੰਦੇ ਇਕੱਠੇ ਕਰਕੇ ਸਮ ਕਦੇ ਵਧੀਆ, ਸਮ ਪਿੰਡ ਦਾ ਹੀ ਫਾਇਦਾ ਹੋਣਾ ਜੀ।
ਹਾਂਜੀ ਬਿਲਕੁਲ।
ਪਿੰਡ 'ਚ ਸਾਰੇ ਵਸ ਰਹੇ, ਪਿੰਡ ਤਾਂ ਇੱਕ ਹੀ ਹੈ ਜੀ।
ਬਿਲਕੁਲ।
ਇਹ ਵੀ ਚੱਲ ਇਹ ਵੀ ਕੋਈ ਨਹੀਂ, ਵੋਟਾਂ ਦਾ 5 ਸਾਲ ਬਾਅਦ ਬਦਲੀ ਜਾਂਦੀ ਹੈ ਜੀ, ਬੰਦਾ ਅੱਜ ਹੋਰ ਹੈ ਜੀ, ਕੱਲ੍ਹ ਨੂੰ ਹੋਰ ਬਦਲ ਜਾਂਦਾ। ਪਰ ਅਸੀਂ ਤਾਂ ਕਹਿੰਦੇ ਜੀ ਇੱਦਾਂ ਦੀ ਪੰਚਾਇਤ ਚਾਹੀਦੀ ਜਿੱਦਾਂ ਜੀ ਕੰਮ ਕਰ ਰਹੇ ਹੈ।
ਇਹਨਾਂ ਨੂੰ ਸ਼ੌਂਕ ਵੀ ਹੈਗਾ ਮੁੰਡਿਆਂ ਨੂੰ ਕੰਮ ਕਰਨ ਦਾ, ਔਰ ਸਭ ਤੋਂ ਵੱਧ ਵਧੀਆ ਕੰਮ ਕਰ ਰਹੇ।
ਆਪਾਂ ਹੁਣ NRI ਵੀਰਾਂ ਤੋਂ ਸਹਿਯੋਗ ਲੈਂਦੇ ਆ ਤੇ ਸਾਡੇ ਬੱਚੇ ਕੰਮ ਵੀ ਕਰ, ਸਾਨੂੰ ਲੱਗਦਾ ਨਹੀਂ ਕਿ ਬੱਚਿਆਂ ਨੂੰ ਕੋਈ ਆਪਣਾ ਬਿਜ਼ਨਸ ਇੱਥੇ ਪੰਚਾਇਤ ਵੱਲੋਂ ਪ੍ਰੋਵਾਈਡ ਕਰਾਉਣਾ ਚਾਹੀਦਾ ਕਿ ਆਪਾਂ ਆਪਣਾ ਹੀ ਕੰਮ ਸ਼ੁਰੂ ਕਰ ਲਈਏ ਤੇ ਸਾਨੂੰ ਕਿਸੇ ਦੇ ਹੱਥਾਂ ਵੱਲ ਨਾ ਦੇਖਣਾ ਪਵੇ?
ਦੇਖੋ, ਹਜੇ ਪੰਚਾਇਤ ਸਟਾਰਟ ਹੋਏ ਜੀ ਹਜੇ ਤਾਂ। ਅੱਜ ਤਾਂ ਉਹ ਜਿੱਦਾਂ ਕਹਿੰਦੇ ਵੀ ਸੁੱਤੇ ਉੱਠੇ ਆ ਜੀ, ਚੱਲ ਇਹਨਾਂ ਨਾਸ਼ਤਾ ਹੀ ਕਰ, ਚਾਹ ਹੀ ਪੀਤੀ ਹੈ ਜੀ, ਹਜੇ ਤਾਂ ਸਾਲ ਵੀ ਨਹੀਂ ਹੋਇਆ ਜੀ। ਥੋੜ੍ਹਾ ਜਿਹਾ ਟਾਈਮ ਲੰਘ ਗਿਆ, ਕਰਨਗੇ ਇਹ, ਮੈਨੂੰ ਜਿੱਥੇ ਤੱਕ ਉਮੀਦ ਹੈ ਜੀ।
ਸਰਕਾਰਾਂ ਵੀ ਪ੍ਰੋਜੈਕਟ ਬਹੁਤ ਸਾਰੇ ਲੈ ਕੇ ਆ ਰਹੀਆਂ ਨੇ ਪੰਚਾਇਤਾਂ ਵਾਸਤੇ, ਲੋਕ ਬੱਚਿਆਂ ਵਾਸਤੇ, ਜਿਹੜੇ ਨਵੇਂ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਉਹਨਾਂ ਵਾਸਤੇ ਸਬਸਿਡੀ ਤੇ ਚੀਜ਼ਾਂ ਦੇ ਰਹੀਆਂ ਨੇ। ਤੁਹਾਨੂੰ ਲੱਗਦਾ ਨਹੀਂ ਕਿ ਅਪਰੋਚ ਕਰਕੇ ਬੱਚਿਆਂ ਨੂੰ ਇੱਕ ਵਧੀਆ, ਜਿਹੜੇ ਦੇਖੋ ਬੱਚੇ ਕੰਮ ਛੱਡ ਰਹੇ ਨੇ, ਆਪਣੇ ਪਿੰਡ ਦਾ ਸੁਧਾਰ ਕਰ ਰਹੇ, ਉਹਨਾਂ ਨੂੰ ਵੀ ਸੋਰਸ ਚਾਹੀਦਾ ਇਨਕਮ ਦਾ?
ਉਹ ਤਾਂ ਚਾਹੀਦਾ ਤਾਂ ਹੈਗਾ ਜੀ, ਪਰ ਸਰਕਾਰਾਂ ਤਾਂ ਹਵਾ ਵਿੱਚ ਗੱਲ ਕਰਕੇ ਲੰਘ ਜਾਂਦੇ ਆ ਜੀ। ਹੁਣ ਤੁਸੀਂ ਐਂ ਦੇਖੋ ਜੀ, ਹੜ੍ਹ ਆਏ ਆ ਜੀ, ਕੋਈ ਸਰਕਾਰ ਵਾਲੇ ਤਾਂ ਹੁਣ ਤੱਕ ਕਹੀ ਜਾਂਦੇ ਜੀ ਸਾਨੂੰ ਉੱਥੇ ਤੇ 16 ਕਰੋੜ ਆਇਆ ਨਹੀਂ ਜੀ, ਇੱਥੇ ਦੇ। ਹੁਣ ਦੇਖੋ ਪਿੰਡਾਂ ਦੇ ਕਿੰਨੇ ਲੋਕ ਹੈਲਪ ਕਰ ਰਹੇ। ਹੁਣ ਇਹ ਸਰਕਾਰਾਂ ਤਾਂ ਹਵਾ 'ਚ ਗੱਲਾਂ ਕਰਕੇ ਲੰਘ ਜਾਂਦੇ ਜੀ। ਇਹ ਤਾਂ ਹੁਣ ਕਰਨ, ਇਹ ਆਪ ਕਰਨਗੇ, ਸਹੀ ਗੱਲ ਹੈ। ਬੱਚਿਆਂ ਨੂੰ ਦੱਸਣਾ ਵੀ ਚਾਹੀਦਾ ਵੀ ਗਾਹਾਂ ਗਾਹਾਂ ਪੜ੍ਹ ਕੇ ਬਾਹਰ ਵੀ ਕੁਛ ਨਹੀਂ ਹੈਗਾ, ਇੱਥੇ ਹੀ ਆਪਣੇ ਕੋਈ ਧੰਦੇ ਤੋਰੋ। ਚਲੋ ਜਿੱਦਾਂ ਹੁਣ ਇਹ ਚੱਲ ਰਹੇ ਮੁੰਡੇ ਵਧੀਆ ਕੰਮ ਕਰ ਰਹੇ, ਸ਼ਾਇਦ ਗਾਹਾਂ ਇੱਧਰ ਨੂੰ ਵੀ ਸੋਚਣਗੇ ਵੀ ਹਾਂ ਯਾਰ, ਆਪਣੇ ਪਿੰਡ ਦਾ ਕੋਈ ਮੁੰਡਾ ਪੜ੍ਹਿਆ ਲਿਖਿਆ ਚੰਗਾ ਪੜ੍ਹਨਾ ਚਾਹੁੰਦਾ, ਉਹਨੂੰ ਐਂ ਕਰਾ ਦਿਓ, ਨਾਲ ਹੈਲਪ ਕਰ ਦਿੰਦੇ। ਮੁੰਡਿਆਂ ਦੀ ਸੋਚ ਬਹੁਤ ਵਧੀਆ ਜਿਨ੍ਹਾਂ ਦੀ, ਇਹਨਾਂ ਨੇ ਦੱਸਿਆ, ਮੇਰੇ ਨਾਲ ਗੱਲਾਂ ਕਰੀਆਂ ਵੀ ਆਪਾਂ ਕੁਛ ਇੱਦਾਂ ਰੱਖੀਏ ਜੋ ਕੋਈ ਬਹੁਤਾ ਗਰੀਬ ਨਹੀਂ ਪੜ੍ਹ ਸਕਦਾ, ਉਹਨੂੰ ਕਿਤਾਬਾਂ ਲਿਆ ਕੇ ਦੇ ਦਿਆ ਕਰੂੰਗੇ। ਬਹੁਤ ਵਧੀਆ ਸੋਚ ਹੈ ਜੀ ਮੁੰਡਿਆਂ ਦੀ, ਇਹਨਾਂ ਨਾਲ ਗੱਲ ਕਰ ਲੈਂਦੇ ਆਪਣੇ ਨਾਲ ਤਾਂ ਬੱਚੇ ਆਪਣੇ, ਸੱਚੀ ਗੱਲ ਹੈ ਜੀ।